ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਜਗਪ੍ਰੀਤ ਸਿੰਘ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਐਕਸਪਰਟ ਨੇ। ਸਪਾਊਸ ਵੀਜ਼ਾ ਤੇ Canada ਤੋਂ ਲਗਾਤਾਰ ਅਪਡੇਟਸ ਆ ਰਹੇ ਨੇ। ਇੱਕ ਹੋਰ ਅਪਡੇਟ ਦੇ ਉੱਪਰ ਕਲੈਰਿਟੀ ਲੈ ਕੇ ਹਾਜ਼ਰ ਨੇ ਜਗਪ੍ਰੀਤ ਸਿੰਘ ਜੀ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਤੁਸੀਂ ਜ਼ਰੂਰ ਸਾਂਝੀ ਕਰੋ।
ਅੱਜ ਗੱਲ ਕਰਾਂਗੇ ਜੀ ਸਪਾਊਸ ਵੀਜ਼ਾ ਨੂੰ ਐਪਲੀਕੇਸ਼ਨਸ ਨੂੰ ਲੈ ਕੇ। ਕੁਝ ਦਿਨ ਪਹਿਲਾਂ ਅਪਡੇਟ ਆਇਆ ਸੀਗਾ ਕਿ ਜਿਹੜੇ ਕੈਂਡੀਡੇਟਸ Canada ਦੇ ਵਿੱਚ Work ਪਰਮਿਟਸ ਤੇ ਨੇ ਔਰ ਉਹਨਾਂ ਦੀ Job ਕੈਟਾਗਰੀ ਜਿਹੜੀ ਹੈ ਉਹ ਟਾਇਰ ਟੂ ਔਰ ਟਾਇਰ ਥ੍ਰੀ ਦੇ ਵਿੱਚ ਆਉਂਦੀ ਹੈ, ਉਹਨਾਂ ਨੂੰ ਸਿਲੈਕਟਿਵ ਪਰਮਿਸ਼ਨਸ ਦਿੱਤੀਆਂ ਜਾਣਗੀਆਂ ਕਿ ਉਹ ਆਪਣੇ ਸਪਾਊਸ ਨੂੰ ਓਪਨ Work Permit ਦੇ ਉੱਤੇ ਕਾਲ ਕਰ ਸਕਣ, ਔਰ ਜਿਹੜੇ ਕੈਂਡੀਡੇਟ ਆਲਰੇਡੀ ਟਾਇਰ ਜ਼ੀਰੋ ਔਰ ਵਨ ਕੈਟਾਗਰੀ ਜੌਬਸ ਦੇ ਵਿੱਚ ਕੰਮ ਕਰ ਰਹੇ ਸੀ, ਉਹ ਐਗਜ਼ੈਂਪਟਡ ਰਹਿਣਗੇ ਸਿਲੈਕਟਿਵ ਨੂੰ, ਮਤਲਬ ਉਹ ਕੈਂਡੀਡੇਟਸ ਆਪਣੇ ਸਪਾਊਸ ਨੂੰ ਕਾਲ ਕਰ ਸਕਦੇ ਆ। ਸੋ ਲਗਾਤਾਰ ਕੈਂਡੀਡੇਟਸ ਦੇ ਸਵਾਲ ਆ ਰਹੇ ਸੀ ਕਿ ਉਹ ਲਿਸਟ ਕੀ ਰਹੂਗੀ ਜਾਂ ਸਿਲੈਕਟਿਵ ਫੀਲਡਸ ਕਿਹੜੀਆਂ ਰਹਿਣਗੀਆਂ। ਸੋ ਬਾਈ ਜਨਵਰੀ ਨੂੰ ਆਲਰੇਡੀ ਰਿਲੀਜ਼ ਕਰ ਦਿੱਤੀ ਗਈ ਸੀ ਉਹ ਲਿਸਟ, ਔਰ ਉਹ ਲਿਸਟ ਦੇ ਵਿੱਚ ਆਕੂਪੇਸ਼ਨਸ ਨੂੰ ਨੌਕ ਕੋਡਸ ਦੇ ਅਕੋਰਡਿੰਗਲੀ ਡਿਸਕ੍ਰਾਈਬ ਕਰ ਦਿੱਤਾ ਗਿਆ, ਔਰ ਇਹ ਗਰੁੱਪਸ ਜਿਹੜੇ ਨੇ ਟਾਇਰ ਟੂ ਔਰ ਟਾਇਰ ਥ੍ਰੀ ਦੇ ਲਈ ਨੇ, ਜਿਹਦੇ ਵਿੱਚ ਬਹੁਤ ਸਾਰੇ ਹੈਲਥ ਕੇਅਰ ਸੈਕਟਰਸ ਨੇ, ਟ੍ਰੇਡ ਦੇ ਨੇ, ਟੈਕਨੀਕਲ ਦੇ ਨੇ, ਟਰਾਂਸਪੋਰਟ ਦੇ ਨੇ। ਸੋ ਹੁਣ ਕੈਂਡੀਡੇਟਸ ਦੇ ਕੋਲ ਲਿਸਟ ਹੈ ਔਰ ਟਾਇਰ ਟੂ ਔਰ ਟਾਇਰ ਥ੍ਰੀ ਵਾਲੇ ਕੈਂਡੀਡੇਟਸ ਵੀ ਆਪਣੇ ਫੀਲਡ ਦੇ ਅਕੋਰਡਿੰਗਲੀ, ਆਪਣੀਆਂ Job ਕੈਟਾਗਰੀਜ਼ ਦੇ ਅਕੋਰਡਿੰਗਲੀ ਆਪਣੇ ਸਪਾਊਸ ਨੂੰ ਹੁਣ ਕਾਲ ਕਰ ਸਕਦੇ। ਜੇ ਮੈਂ ਲਿਸਟ ਦੀ ਗੱਲ ਕਰਾਂ ਤਾਂ ਬੜੀ ਲੰਬੀ ਚੌੜੀ ਲਿਸਟ ਹੈ, ਔਰ ਆਲਮੋਸਟ ਜਿਹੜੇ ਕੈਂਡੀਡੇਟਸ ਟਾਇਰ ਟੂ ਥ੍ਰੀ ਚ ਜੌਬਸ ਕਰ ਰਹੇ ਸੀਗੇ, ਉਹਨਾਂ ਦੀਆਂ ਕਾਫੀ ਹੱਦ ਤੱਕ ਜੌਬਸ ਜਿਹੜੀਆਂ ਨੇ ਉਹ ਇਹਨਾਂ ਇਸ ਲਿਸਟ ਦੇ ਵਿੱਚ ਕਵਰ ਅਪ ਹੋ ਚੁੱਕੀਆਂ ਨੇ। So need not to worry ਜੀ। ਸੋ ਟਾਇਰ ਟੂ ਔਰ ਟਾਇਰ ਥ੍ਰੀ ਵਾਲੇ ਕੈਂਡੀਡੇਟਸ ਵੀ ਕਾਫੀ ਹੱਦ ਤੱਕ ਸੇਫ ਨੇ ਆਪਣੇ ਸਪਾਊਸ ਨੂੰ ਓਪਨ Work ਪਰਮਿਟਸ ਦੇ ਉੱਤੇ ਕਾਲ ਕਰਨ ਦੇ ਲਈ। ਸਟੂਡੈਂਟ ਵੀਜ਼ਾ ਨੂੰ ਲੈ ਕੇ ਵੀ ਨਵੇਂ ਚੇਂਜਸ ਕਰ ਦਿੱਤੇ ਗਏ ਨੇ। ਹੁਣ ਕੈਪਿੰਗ ਲਾ ਦਿੱਤੀ ਗਈ ਹੈ, ਜਿਹਦੇ ਵਿੱਚ ਇੱਕ ਡਿਫਾਈਨਡ ਪੰਜ ਲੱਖ ਪੰਜ ਹਜ਼ਾਰ ਕੁਝ ਐਪਲੀਕੇਸ਼ਨਸ ਦਾ ਨੰਬਰ ਦਿੱਤਾ ਗਿਆ ਕਿ ਅਗਰ ਇਸ ਤੋਂ ਉੱਪਰ ਜਿਹੜੀਆਂ ਐਪਲੀਕੇਸ਼ਨਸ I R C C ਕੋਲ ਰਿਸੀਵ ਹੋਣਗੀਆਂ, ਉਹ ਰਿਵਰਸ ਕਰ ਦਿੱਤੀਆਂ ਜਾਊਗੀਆਂ, ਰਿਟਰਨ ਕਰ ਦਿੱਤੀਆਂ ਜਾਊਗੀਆਂ, ਔਰ ਉਹਨਾਂ ਦੀਆਂ ਜਿਹੜੀਆਂ ਐਮਬੈਸੀ ਫੀ ਹੈ, that will be refunded. ਸੋ ਇਸ ਟੌਪਿਕ ਤੇ ਵੀ ਮੈਂ ਇੱਕ ਡਿਟੇਲ ਸ਼ੋਅ ਬਣਾਉਂਗਾ ਕਿ ਸਟੂਡੈਂਟਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਆਪਣੀਆਂ ਫਾਈਲਸ ਦੇ ਉੱਤੇ ਲਾਉਣਾ ਹੈ। ਔਰ ਉਹਦੇ ਵਿੱਚ ਜੇ ਮੈਂ ਕੈਪਿੰਗ ਦੀ ਗੱਲ ਕਰਾਂ ਤਾਂ ਤਕਰੀਬਨ ਚਾਰ ਲੱਖ ਸੈਂਤੀ ਹਜ਼ਾਰ ਵੀਜ਼ਾ ਉਹਨਾਂ ਨੇ ਇਸ਼ੂ ਕਰਨਾ ਹੈ। ਜਿਹੜਾ Study Permit ਹੈ, ਉਹਦੇ 'ਚ ਵੀ ਉਹਨਾਂ ਨੇ ਕੈਟਾਗਰਾਈਜੇਸ਼ਨ ਜਿਹੜੀ ਹੈ ਉਹ ਅੱਗੇ ਡਿਫਾਈਨ ਕੀਤੀ ਹੈ। ਸੋ ਕੀ ਪ੍ਰੋਗਰਾਮਸ ਰਹਿਣਗੇ, ਕਿਹੜੇ ਟ੍ਰੇਡਸ ਰਹਿਣਗੇ, ਸੋ ਉਹ ਆਉਣ ਵਾਲੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਸੋ ਸਪਾਊਸ ਓਪਨ Work ਪਰਮਿਟਸ ਨੂੰ ਲੈ ਕੇ ਟਾਇਰ ਟੂ ਔਰ ਟਾਇਰ ਥ੍ਰੀ ਦੀਆਂ ਕਨਫਿਊਜ਼ਨਸ ਜਿਹੜੀਆਂ ਨੇ ਉਹ ਹੁਣ ਦੂਰ ਹੋ ਚੁੱਕੀਆਂ ਨੇ, ਬਕਾਇਦਾ ਲਿਸਟ ਆ ਚੁੱਕੀ ਹੈ। ਸੋ ਤੁਸੀਂ ਉਸ ਲਿਸਟ ਨੂੰ ਦੇਖ ਸਕਦੇ ਹੋ ਔਰ ਆਪਣੇ ਅਕੋਰਡਿੰਗਲੀ ਆਪਣੀਆਂ ਐਪਲੀਕੇਸ਼ਨਸ ਨੂੰ ਆਪਣੇ ਸਪਾਊਸ ਦੇ ਓਪਨ Work ਪਰਮਿਟਸ ਦੇ ਲਈ ਪ੍ਰੋਸੀਡ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਐਕਸਪਰਟ ਨੇ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇੱਕ ਨੰਬਰ ਹੈ, ਇਸ ਨੰਬਰ ਤੇ ਟੈਲੀਫੋਨ ਕਾਲ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਪੂਰੀ ਕਲੈਰਿਟੀ ਹੋਣ ਤੋਂ ਬਾਅਦ ਤੁਸੀਂ ਆਪਣੇ ਫੈਸਲੇ ਲਓ। ਬਹੁਤ ਬਹੁਤ ਧੰਨਵਾਦ।